ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਪਿਛਲੇ ਦਿਨੀ ਮੀਟਿੰਗ ਮੁੱਖ ਮੰਤਰੀ ਭਗਵੰਤ ਮਾਨ ਨਾਲ ਹੋਈ ਸੀ, ਉਸ ਦੇ ਵਿੱਚ ਜਿਹੜੇ ਭਗਵੰਤ ਮਾਨ ਸੀ ਉਹ ਕਿਸਾਨਾਂ ਨਾਲ ਨਾਰਾਜ਼ ਹੋ ਗਏ ਸਨ ਅਤੇ ਕਿਹਾ ਸੀ ਕਿ ਜਿਹੜੀਆਂ ਇਹ ਮੰਗਾਂ ਨੇ ਇਹ ਸੈਂਟਰ ਨਾਲ ਸੰਬੰਧਿਤ ਨੇ, ਸਾਡੇ ਨਾਲ ਇਸ ਦਾ ਕੋਈ ਵੀ ਤਾਲੁਕਾਤ ਨਹੀਂ ਹੈ। ਤੇ ਦੁਬਾਰਾ ਮੀਟਿੰਗ ਪੰਦਰਾਂ ਮਾਰਚ ਨੂੰ ਰੱਖੀ ਗਈ ਸੀ ਅਤੇ ਜਿਹੜੀ ਇਹ ਮੀਟਿੰਗ ਹੈ ਕਿਸੇ ਕਾਰਨ ਕਰਕੇ ਪੰਦਰਾਂ ਮਾਰਚ ਵਾਲੀ ਜਿਹੜੀ ਆ ਉਹ ਮੁਲਤਵੀ ਕੀਤੀ ਗਈ ਹੈ ਤੇ ਅਗਲੀ ਮੀਟਿੰਗ ਜਿਹੜੀ ਆ ਉਹ ਕੱਲ੍ਹ ਨੂੰ ਸੋਲਾਂ ਮਾਰਚ ਨੂੰ ਰੱਖੀ ਗਈ ਹੈ। ਤੇ ਇਸ ਦੇ ਵਿੱਚ ਕਿਸਾਨਾਂ ਨੇ ਕਿਹਾ ਹੈ ਕਿ ਅਸੀਂ ਸਾਰੀਆਂ ਗੱਲਾਂ ਦੱਸਣ ਨੂੰ ਤਿਆਰ ਹਾਂ ਤੇ ਜਿਹੜੇ ਅਸੀਂ ਇਹ ਵੀ ਦੱਸਾਂਗੇ ਕਿ ਸਾਰੀਆਂ ਮੰਗਾਂ ਜਿਹੜੀਆਂ ਨੇ ਪੰਜਾਬ ਨਾਲ ਹੀ ਸੰਬੰਧਿਤ ਨੇ। ਕੀ ਕਹਿਣਾ ਉਹਨਾਂ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਐਸਕੇਐਮ ਪੰਜਾਬ ਵੱਲੋਂ ਜਿਹੜੀ ਮੀਟਿੰਗ ਪੰਦਰਾਂ ਤਰੀਕ ਨੂੰ, ਪੰਦਰਾਂ ਮਾਰਚ ਨੂੰ ਕਿਸਾਨ ਭਵਨ ਚੰਡੀਗੜ੍ਹ ਵਿੱਚ ਰੱਖੀ ਗਈ ਸੀ, ਉਹਦੇ 'ਚ ਮੁੱਖ ਮੰਤਰੀ ਪੰਜਾਬ ਨੂੰ ਖੁੱਲ੍ਹਾ ਡਿਬੇਟ ਦਾ ਸੱਦਾ ਦਿੱਤਾ ਗਿਆ ਸੀ। ਉਹ ਕੁਝ ਕਾਰਨਾਂ ਕਰਕੇ ਮੁਲਤਵੀ ਕੀਤੀ ਗਈ ਆ। ਉਹ ਉਹਦੀ ਜਿਹੜੀ ਸਮਾਂ ਡੇਟ ਆ, ਉਹ ਸੋਲਾਂ ਮਾਰਚ ਨੂੰ ਕਿਸਾਨ ਭਵਨ ਵਿੱਚ ਰੱਖ ਦਿੱਤੀ ਗਈ ਆ। ਅਸੀਂ ਬੇਨਤੀ ਕਰਾਂਗੇ ਮੁੱਖ ਮੰਤਰੀ ਪੰਜਾਬ ਨੂੰ, ਜਿਹੜਾ ਉਹਨਾਂ ਨੇ ਆਰੋਪ ਲਾਇਆ ਵੀ ਇਹ ਮੰਗਾਂ ਜਿਹੜੀਆਂ ਨੇ ਸੈਂਟਰ ਨਾਲ ਸੰਬੰਧਿਤ ਨੇ, ਖੁੱਲੀ ਬਹਿਸ ਦਾ ਸੱਦਾ ਅਸੀਂ ਦਿੱਤਾ। ਉਹ ਸੋਲਾਂ ਤਰੀਕ ਨੂੰ ਉਹ ਅਸੀਂ ਸਾਢੇ ਗਿਆਰਾਂ ਵਜੇ ਜਿਹੜਾ ਕਿਸਾਨ ਭਵਨ ਚੰਡੀਗੜ੍ਹ ਸੈਕਟਰ ਪੈਂਤੀ ਦੇ ਵਿੱਚ ਉੱਥੇ ਪਹੁੰਚਾਂਗੇ। ਮੁੱਖ ਮੰਤਰੀ ਸਾਹਿਬ ਉੱਥੇ ਪਹੁੰਚਣ ਤੇ ਸਾਡੀਆਂ ਗੱਲਾਂ ਦਾ ਜਵਾਬ ਦੇਣ। ਤੇ ਅਸੀਂ ਦੁਬਾਰਾ ਇਹ ਵੀ ਕਿਹਾ ਹੋਇਆ ਵੀ ਜਿਹੜਾ ਸਮਾਂ ਜੇ ਉਹਨਾਂ ਨੂੰ ਨਹੀਂ ਢੁਕਦਾ ਸੋਲਾਂ, ਤਾਂ ਕੋਈ ਹੋਰ ਡੇਟ ਢੁਕਦੀ ਆ ਜਾਂ ਸਮਾਂ ਸਥਾਨ ਕਿਤੇ ਹੋਰ ਸਾਨੂੰ ਸੱਦਣਾ ਉਹਨਾਂ ਨੇ, ਅਸੀਂ ਉੱਥੇ ਵੀ ਆਉਣ ਲਈ ਤਿਆਰ ਆ। ਤੇ ਸਾਰੇ ਅਸੀਂ ਜਿਹੜੀ ਆ ਜਥੇਬੰਦੀਆਂ ਨੂੰ ਬੇਨਤੀ ਕਰਦੇ ਆ, ਉਹ ਪੰਦਰਾਂ ਦੀ ਜਗ੍ਹਾ ਸੋਲਾਂ ਤਰੀਕ ਨੂੰ ਗਿਆਰਾਂ ਵਜੇ ਕਿਸਾਨ ਭਵਨ ਪਹੁੰਚਣ ਤੇ ਉੱਥੇ ਮੁੱਖ ਮੰਤਰੀ ਦੀ ਅਸੀਂ ਉਡੀਕ ਕਰਾਂਗੇ ਤੇ ਮੁੱਖ ਮੰਤਰੀ ਦੀ ਕੁਰਸੀ ਲਾਵਾਂਗੇ ਕਿ ਉਹ ਸਾਡੀਆਂ ਮੰਗਾਂ ਦਾ ਜਵਾਬ ਦੇਣ। ਧੰਨਵਾਦ। ਐਸਕੇਐਮ ਪੰਜਾਬ ਵੱਲੋਂ ਜਿਹੜੀ ਮੀਟਿੰਗ ਪੰਦਰਾਂ ਤਰੀਕ ਨੂੰ, ਪੰਦਰਾਂ ਮਾਰਚ ਨੂੰ ਕਿਸਾਨ ਭਵਨ ਚੰਡੀਗੜ੍ਹ ਵਿੱਚ ਰੱਖੀ ਗਈ ਸੀ, ਉਹਦੇ 'ਚ ਮੁੱਖ ਮੰਤਰੀ ਪੰਜਾਬ ਨੂੰ ਖੁੱਲ੍ਹਾ ਡਿਬੇਟ ਦਾ ਸੱਦਾ ਦਿੱਤਾ ਗਿਆ ਸੀ। ਉਹ ਕੁਝ ਕਾਰਨਾਂ ਕਰਕੇ ਮੁਲਤਵੀ ਕੀਤੀ ਗਈ ਆ। ਉਹ ਉਹਦੀ ਜਿਹੜੀ ਸਮਾਂ ਡੇਟ ਆ, ਉਹ ਸੋਲਾਂ ਮਾਰਚ ਨੂੰ ਕਿਸਾਨ ਭਵਨ ਵਿੱਚ ਰੱਖ ਦਿੱਤੀ ਗਈ ਆ। ਅਸੀਂ ਬੇਨਤੀ ਕਰਾਂਗੇ ਮੁੱਖ ਮੰਤਰੀ ਪੰਜਾਬ ਨੂੰ, ਜਿਹੜਾ ਉਹਨਾਂ ਨੇ ਆਰੋਪ ਲਾਇਆ ਵੀ ਇਹ ਮੰਗਾਂ ਜਿਹੜੀਆਂ ਨੇ ਸੈਂਟਰ ਨਾਲ ਸੰਬੰਧਿਤ ਨੇ, ਖੁੱਲੀ ਬਹਿਸ ਦਾ ਸੱਦਾ ਅਸੀਂ ਦਿੱਤਾ। ਉਹ ਸੋਲਾਂ ਤਰੀਕ ਨੂੰ ਉਹ ਅਸੀਂ ਸਾਢੇ ਗਿਆਰਾਂ ਵਜੇ ਜਿਹੜਾ ਕਿਸਾਨ ਭਵਨ ਚੰਡੀਗੜ੍ਹ ਸੈਕਟਰ ਪੈਂਤੀ ਦੇ ਵਿੱਚ ਉੱਥੇ ਪਹੁੰਚਾਂਗੇ। ਮੁੱਖ ਮੰਤਰੀ ਸਾਹਿਬ ਉੱਥੇ ਪਹੁੰਚਣ ਤੇ ਸਾਡੀਆਂ ਗੱਲਾਂ ਦਾ ਜਵਾਬ ਦੇਣ। ਤੇ ਅਸੀਂ ਦੁਬਾਰਾ ਇਹ ਵੀ ਕਿਹਾ ਹੋਇਆ ਵੀ ਜਿਹੜਾ ਸਮਾਂ ਜੇ ਉਹਨਾਂ ਨੂੰ ਨਹੀਂ ਢੁਕਦਾ ਸੋਲਾਂ, ਤਾਂ ਕੋਈ ਹੋਰ ਡੇਟ ਢੁਕਦੀ ਆ ਜਾਂ ਸਮਾਂ ਸਥਾਨ ਕਿਤੇ ਹੋਰ ਸਾਨੂੰ ਸੱਦਣਾ ਉਹਨਾਂ ਨੇ, ਅਸੀਂ ਉੱਥੇ ਵੀ ਆਉਣ ਲਈ ਤਿਆਰ ਆ। ਤੇ ਸਾਰੇ ਅਸੀਂ ਜਿਹੜੀ ਆ ਜਥੇਬੰਦੀਆਂ ਨੂੰ ਬੇਨਤੀ ਕਰਦੇ ਆ, ਉਹ ਪੰਦਰਾਂ ਦੀ ਜਗ੍ਹਾ ਸੋਲਾਂ ਤਰੀਕ ਨੂੰ ਗਿਆਰਾਂ ਵਜੇ ਕਿਸਾਨ ਭਵਨ ਪਹੁੰਚਣ ਤੇ ਉੱਥੇ ਮੁੱਖ ਮੰਤਰੀ ਦੀ ਅਸੀਂ ਉਡੀਕ ਕਰਾਂਗੇ ਤੇ ਮੁੱਖ ਮੰਤਰੀ ਦੀ ਕੁਰਸੀ ਲਾਵਾਂਗੇ ਕਿ ਉਹ ਸਾਡੀਆਂ ਮੰਗਾਂ ਦਾ ਜਵਾਬ ਦੇਣ। ਧੰਨਵਾਦ।